ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰੀ ਸਾਧ ਸੰਗਤ ਜੀ, ਉਸ ਅੱਜ ਉਹ ਸ਼ਖਸੀਅਤ ਬਾਰੇ ਗੱਲ ਕਰਾਂਗੇ ਜਿਹਨੂੰ ਸਿੱਖ ਇਤਿਹਾਸ ਦੇ ਵਿੱਚ ਓਨਾ ਸਤਿਕਾਰ ਨਹੀਂ ਮਿਲਿਆ ਜਿੰਨਾ ਕਿ ਮਿਲਣਾ ਚਾਹੀਦਾ ਸੀ। ਸ਼ੇਰੇ ਪੰਜਾਬ ਮਹਾਰਾਜੇ ਰਣਜੀਤ ਸਿੰਘ ਦੇ ਪੁੱਤਰ ਮਹਾਰਾਜੇ ਦਲੀਪ ਸਿੰਘ ਦੀ ਅੱਜ ਗੱਲ ਕਰਾਂਗੇ। ਸੰਨ ਅਠਾਰਾਂ ਸੌ ਪੈਂਤੀ ਦੇ ਵਿੱਚ ਮਹਾਰਾਜੇ ਰਣਜੀਤ ਸਿੰਘ ਦਾ ਵਿਆਹ ਮਹਾਰਾਣੀ ਜਿੰਦ ਕੌਰ ਨਾਲ ਹੋਇਆ। ਮਹਾਰਾਣੀ ਜਿੰਦ ਕੌਰ ਮਹਾਰਾਜੇ ਰਣਜੀਤ ਸਿੰਘ ਦੀ ਅਖੀਰਲੀ ਪਤਨੀ ਤੇ ਪੰਜਾਬ ਦੀ ਅਖੀਰਲੀ ਮਹਾਰਾਣੀ ਸੀ। ਚਾਰ ਸਤੰਬਰ ਅਠਾਰਾਂ ਸੌ ਅਠੱਤੀ ਨੂੰ ਮਹਾਰਾਣੀ ਜਿੰਦ ਕੌਰ ਦੀ ਕੁੱਖੋਂ ਮਹਾਰਾਜੇ ਦਲੀਪ ਸਿੰਘ ਨੇ ਜਨਮ ਲਿਆ। ਮਹਾਰਾਜੇ ਦਲੀਪ ਸਿੰਘ ਦੇ ਜਨਮ ਦੇ ਇੱਕ ਸਾਲ ਬਾਅਦ ਹੀ ਦਿਲ ਦਾ ਦੌਰਾ ਪਿਆ ਤੇ ਪੰਜ ਛੇ ਮਹੀਨਿਆਂ ਦੇ ਵਿੱਚ ਮਹਾਰਾਜੇ ਰਣਜੀਤ ਸਿੰਘ ਦੀ ਮੌਤ ਹੋ ਗਈ। ਹੁਣ ਮਹਾਰਾਜੇ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਸਿੱਖ ਰਾਜ ਤੇ ਖਤਰਾ ਪੈ ਗਿਆ, ਕਿਉਂਕਿ ਰਾਜ ਹੁਣ ਕਦੇ ਵੀ ਖੁੱਸ ਸਕਦਾ ਸੀ, ਕਿਉਂਕਿ ਮਹਾਰਾਜੇ ਰਣਜੀਤ ਸਿੰਘ ਵਰਗਾ ਰਾਜਾ ਜਿਹੜਾ ਸਾਰਿਆਂ ਨੂੰ ਜੋੜ ਕੇ ਰੱਖੇ ਨਾਲ, ਇਹ ਔਖਾ ਹੀ ਮਿਲਦਾ ਹੈ। ਧਿਆਨ ਸਿੰਘ ਡੋਗਰਾ ਅਤੇ ਗੁਲਾਬ ਸਿੰਘ ਡੋਗਰਾ ਨੇ ਸਾਜ਼ਿਸ਼ਾਂ ਰਚੀਆਂ ਤਾਂ ਕਿ ਉਹ ਰਾਜ ਨੂੰ ਹੜਪ ਸਕਣ। ਮਹਾਰਾਜੇ ਖੜਕ ਸਿੰਘ ਤੇ ਇਲਜ਼ਾਮ ਲੱਗਾ ਕਿ ਉਹਨਾਂ ਨੇ ਪੰਜਾਬ ਨੂੰ ਗੋਰਿਆਂ ਨੂੰ ਵੇਚ ਦਿੱਤਾ। ਇਸ ਇਲਜ਼ਾਮ ਕਰਕੇ ਉਹਨਾਂ ਨੂੰ ਕੈਦ ਕੀਤਾ ਗਿਆ। ਜੇਲ੍ਹ ਵਿੱਚ ਉਹਨਾਂ ਨੂੰ ਚਿੱਟਾ ਸੀਸਾ ਪਿਲਾ ਕੇ ਤੇ ਮਰਵਾ ਦਿੱਤਾ ਗਿਆ। ਉਹਨਾਂ ਦਾ ਅੰਤਿਮ ਸੰਸਕਾਰ ਕਰਕੇ ਮੁੜ ਰਹੇ ਉਹਨਾਂ ਦੇ ਪੁੱਤਰ ਮਹਾਰਾਜਾ ਕਨਵਰ ਨੌਨਿਹਾਲ ਸਿੰਘ, ਉਹਨਾਂ ਦੇ ਉੱਤੇ ਕਿਲ੍ਹੇ ਦੀ ਇਮਾਰਤ ਦਾ ਇੱਕ ਹਿੱਸਾ ਸੁੱਟ ਕੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ। ਜ਼ਖਮੀ ਨੌਨਿਹਾਲ ਸਿੰਘ ਨੂੰ ਅੰਦਰ ਲਿਜਾ ਕੇ ਪੱਥਰਾਂ ਨਾਲ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ। ਇੱਕੇ ਦਿਨ ਹੀ ਦੋਵੇਂ ਪਿਓ ਪੁੱਤ ਗੱਦਾਰ ਡੋਗਰਿਆਂ ਨੇ ਮਰਵਾ ਦਿੱਤੇ, ਰਾਣੀ ਚੰਦ ਕੌਰ ਤੇ ਮਹਾਰਾਜਾ ਸ਼ੇਰ ਸਿੰਘ। ਇਹ ਵੀ ਡੋਗਰਿਆਂ ਦੀਆਂ ਚਾਲਾਂ ਦਾ ਸ਼ਿਕਾਰ ਹੋ ਗਏ। ਮਹਾਰਾਜਾ ਰਣਜੀਤ ਸਿੰਘ ਜਦੋਂ ਤੱਕ ਜਿਉਂਦਾ ਸੀ, ਉਦੋਂ ਤੱਕ ਕਿਸੇ ਦੀ ਹਿੰਮਤ ਨਹੀਂ ਸੀ ਪਈ, ਕਿਸੇ ਦੀ ਜੁਰਤ ਨਹੀਂ ਸੀ ਪਈ ਵੀ ਉਹ ਪੰਜਾਬ ਵੱਲ ਅੱਖ ਚੁੱਕ ਕੇ ਵੀ ਵੇਖ ਲਵੇ। ਪਰ ਮਹਾਰਾਜੇ ਦੀ ਮੌਤ ਪਿੱਛੋਂ ਸਭ ਕੁਝ ਬਦਲ ਗਿਆ ਸੀ। ਮਹਾਰਾਜੇ ਰਣਜੀਤ ਸਿੰਘ ਦੇ ਸਭ ਤੋਂ ਛੋਟੇ ਪੁੱਤਰ ਮਹਾਰਾਜੇ ਦਲੀਪ ਸਿੰਘ ਨੂੰ ਸਿਰਫ ਪੰਜ ਸਾਲ ਦੀ ਉਮਰ ਦੇ ਵਿੱਚ ਹੀ ਰਾਜ ਗੱਦੀ ਤੇ ਬਿਠਾ ਦਿੱਤਾ ਗਿਆ। ਹਾਲਾਂਕਿ ਰਾਜ ਨੂੰ ਚਲਾਉਂਦੀ ਉਹਨਾਂ ਦੀ ਮਾਤਾ ਮਹਾਰਾਣੀ ਜਿੰਦ ਕੌਰ ਹੀ, ਕਿਉਂਕਿ ਪੰਜ ਸਾਲ ਦੇ ਬੱਚੇ ਨੂੰ ਕਿੰਨੀ ਕੁ ਸੋਝੀ ਹੁੰਦੀ ਵਾ, ਆਪਾਂ ਸਾਰਿਆਂ ਨੂੰ ਪਤਾ ਵਾ। ਜਿਹੜੇ ਗੋਰੇ ਸਨ, ਉਹ ਇਸੇ ਮੌਕੇ ਦੀ ਭਾਲ ਕਰਦੇ ਸਨ। ਤੇਰਾਂ ਦਸੰਬਰ ਅਠਾਰਾਂ ਸੌ ਪੰਤਾਲੀ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਰੰਗਲੇ ਪੰਜਾਬ ਤੇ ਗੋਰਿਆਂ ਨੇ ਹਮਲਾ ਕਰ ਦਿੱਤਾ। ਜਦੋਂ ਤੱਕ ਮਹਾਰਾਜਾ ਜਿਉਂਦਾ ਸੀ, ਉਦੋਂ ਤੱਕ ਇਹਨਾਂ ਦੀ ਜੁਰਤ ਨਹੀਂ ਸੀ ਪਈ ਵੀ ਪੰਜਾਬ ਵੱਲ ਅੱਖ ਚੁੱਕ ਕੇ ਵੀ ਵੇਖ ਲੈਣ, ਤੇ ਉਹਦੇ ਮਰਨ ਦੇ ਛੇ ਸਾਲ ਬਾਅਦ ਇਹਨਾਂ ਦੀ ਜੁਰਤ ਪਈ ਵੀ ਹਮਲਾ ਕਰ ਦਈਏ। ਉਹ ਵੀ ਇਹਨਾਂ ਦੀ ਜੁਰਤ ਉਦੋਂ ਪਈ ਜਦੋਂ ਇਹਨਾਂ ਦਾ ਸਿਰਫ ਇੱਕ ਪੰਜ ਸਾਲ ਦਾ ਪੁੱਤਰ ਹੀ ਰਹਿ ਗਿਆ ਸੀ। ਤਾਂ ਜਿਹੜੀ ਇਹ ਪਹਿਲੀ ਐਂਗਲੋ ਸਿੱਖ ਵਾਰ ਹੋਈ ਸੀ, ਇਹ ਤੋਂ ਬਾਅਦ ਨੌਂ ਮਾਰਚ ਅਠਾਰਾਂ ਸੌ ਛਿਆਲੀ ਨੂੰ ਲਾਹੌਰ ਦਰਬਾਰ ਤੇ ਗੋਰਿਆਂ ਦੇ ਵਿੱਚ ਸੁਲ੍ਹਾ ਹੋ ਗਈ ਤੇ ਪੰਜਾਬ ਦੇ ਕੁਝ ਹਿੱਸੇ ਗੋਰਿਆਂ ਨੂੰ ਦੇ ਦਿੱਤੇ ਗਏ। ਕਹਿ ਸਕਦੇ ਜੋ ਵੀ ਲਗਭਗ ਸਿੱਖ ਰਾਜ ਖਤਮ ਹੋ ਹੀ ਗਿਆ ਸੀ। ਅੰਗਰੇਜ਼ਾਂ ਨੇ ਕਈ ਗੱਦਾਰ ਸਿੱਖਾਂ ਨੂੰ ਪੈਸੇ ਦੇ ਦਮ ਤੇ ਆਪਣੇ ਨਾਲ ਰਲਾ ਲਿਆ। ਇਹਨਾਂ ਦੇ ਰਾਹ ਦਾ ਹੁਣ ਰੋੜਾ ਸੀ ਮਹਾਰਾਜਾ ਦਲੀਪ ਸਿੰਘ ਤੇ ਮਹਾਰਾਣੀ ਜਿੰਦ ਕੌਰ।
ਅਸਲ ਖਤਰਾ ਹੀ ਇਹਨਾਂ ਨੂੰ ਮਹਾਰਾਣੀ ਜਿੰਦ ਕੌਰ ਤੋਂ, ਕਿਉਂਕਿ ਪੰਜ ਸਾਲ ਦੇ ਨਿਆਣੇ ਨੂੰ ਕੋਈ ਬਹੁਤੀ ਸਮਝ ਤੇ ਹੁੰਦੀ ਨਹੀਂ। ਰਾਣੀ ਨੂੰ ਮਾਰਨ ਦੀਆਂ ਬਹੁਤ ਨਾਕਾਮ ਕੋਸ਼ਿਸ਼ਾਂ ਹੋਈਆਂ। ਮਹਾਰਾਣੀ ਜਿੰਦ ਕੌਰ ਨੂੰ ਰਾਜ ਦੇ ਹਰ ਇੱਕ ਕੰਮ ਤੋਂ ਵੱਖ ਕੀਤਾ ਜਾਣ ਲੱਗਾ। ਤਾਂ ਜਿਵੇਂ ਕਿ ਆਪਾਂ ਸਰਵਣ ਕੀਤਾ ਵੀ ਪੰਜਾਬ ਦੇ ਵਿੱਚ ਕੁਝ ਹਿੱਸਿਆਂ ਤੇ ਗੋਰਿਆਂ ਦਾ ਰਾਜ ਆ ਗਿਆ ਸੀ ਅਠਾਰਾਂ ਸੌ ਛਿਆਲੀ ਤੱਕ। ਲਾਰਡ ਹਾਰਡਿੰਗ ਨੂੰ ਹੁਣ ਪੰਜਾਬ ਦਾ ਗਵਰਨਰ ਜਨਰਲ ਅਪੁਆਇੰਟ ਕੀਤਾ ਗਿਆ। ਹੈਨਰੀ ਲਾਰੈਂਸ ਪੰਜਾਬ ਦਾ ਰੈਜ਼ੀਡੈਂਸ ਮਿਨਿਸਟਰ ਬਣ ਗਿਆ। ਇਹਨਾਂ ਦੋਵਾਂ ਨੇ ਇਹ ਤਰਕੀਬ ਸੋਚੀ ਵੀ ਕਿਸ ਤਰੀਕੇ ਮਹਾਰਾਜਾ ਦਲੀਪ ਸਿੰਘ ਨੂੰ ਤੇ ਮਹਾਰਾਣੀ ਜਿੰਦ ਕੌਰ ਨੂੰ ਵੱਖ ਕੀਤਾ ਜਾਵੇ, ਕਿਉਂ ਕਰਕੇ ਇਹਨਾਂ ਨੇ ਮਹਾਰਾਣੀ ਜਿੰਦ ਕੌਰ ਦੇ ਕਤਲ ਦੀਆਂ ਬਹੁਤ ਕੋਸ਼ਿਸ਼ਾਂ ਕੀਤੀਆਂ ਸਨ, ਪਰ ਉਹਨਾਂ ਵਿੱਚੋਂ ਇੱਕ ਵੀ ਸਫਲ ਨਹੀਂ ਹੋਈ। ਹੁਣ ਇਹ ਚਾਹੁੰਦੇ ਸਨ ਵੀ ਇਹਨਾਂ ਨੂੰ ਵੱਖ ਹੀ ਕਰ ਦਈਏ। ਇਹਦੇ ਤਹਿਤ ਹੀ ਇਹਨਾਂ ਨੇ ਅਠਾਰਾਂ ਸੌ ਸੰਤਾਲੀ ਤੋਂ ਅਠਾਰਾਂ ਸੌ ਉਣੰਜਾ ਤੱਕ ਮਹਾਰਾਣੀ ਜਿੰਦ ਕੌਰ ਨੂੰ ਨਜ਼ਰਬੰਦ ਕੀਤਾ ਗਿਆ ਸ਼ੇਖੂਪੁਰਾ, ਬਨਾਰਸ ਤੇ ਉੱਤਰ ਪ੍ਰਦੇਸ਼ ਦੇ ਚੁਨਾਰ ਕਿਲ੍ਹੇ ਵਿੱਚ। ਅਠਾਰਾਂ ਅਪ੍ਰੈਲ ਅਠਾਰਾਂ ਸੌ ਉਣੰਜਾ ਨੂੰ ਮਹਾਰਾਣੀ ਜਿੰਦ ਕੌਰ ਚੁਨਾਰ ਦੇ ਕਿਲ੍ਹੇ 'ਚੋਂ ਭੇਸ ਬਦਲ ਕੇ ਤੇ ਬਾਹਰ ਨਿਕਲ ਗਈ। ਬਹੁਤ ਦਿਨ ਤੱਕ ਮਹਾਰਾਣੀ ਭਟਕਦੀ ਰਹੀ ਤੇ ਫਿਰ ਥੋੜ੍ਹੇ ਦਿਨਾਂ ਬਾਅਦ ਇਹਨੇ ਰਾਣਾ ਜੰਗ ਬਹਾਦਰ, ਜਿਹੜਾ ਕਿ ਨੇਪਾਲ ਦਾ ਰਾਜਾ ਸੀ, ਉਹਦੇ ਕੋਲ ਇਹਨੇ ਸ਼ਰਨ ਲੈ ਲਈ। ਰਾਣਾ ਜੰਗ ਬਹਾਦਰ ਜਿਹੜਾ ਸੀ ਮਹਾਰਾਜਾ ਰਣਜੀਤ ਸਿੰਘ ਦਾ ਕਰੀਬੀ ਵੀ ਸੀ ਇੱਕ ਸਮੇਂ ਦੇ ਉੱਤੇ। ਅਠਾਰਾਂ ਸੌ ਉਣੰਜਾ ਦੇ ਵਿੱਚ ਜਿਹੜੀ ਸੈਕਿੰਡ ਐਂਗਲੋ ਸਿੱਖ ਵਾਰ ਹੋਈ, ਉਹਦੇ ਬਾਅਦ ਅੰਗਰੇਜ਼ਾਂ ਨੇ ਪੂਰੇ ਤਰੀਕੇ ਨਾਲ ਪੰਜਾਬ ਤੇ ਕਬਜ਼ਾ ਕਰ ਲਿਆ ਤੇ ਸਿੱਖ ਅੰਪਾਇਰ ਜਿਹੜਾ ਸੀ, ਸਿੱਖਾਂ ਦਾ ਰਾਜ, ਜਿਹਨੂੰ ਗੋਲਡਨ ਰੂਲ ਵੀ ਕਿਹਾ ਜਾਂਦਾ ਵਾ, ਜਿਹਨੂੰ ਦੁਨੀਆ ਦਾ ਸਭ ਤੋਂ ਵਧੀਆ ਰਾਜ ਕਿਹਾ ਜਾਂਦਾ ਵਾ, ਉਹ ਖਤਮ ਹੋ ਗਿਆ। ਸਤਾਰਾਂ ਸੌ ਸਤਵੰਜਾ ਤੱਕ ਇਹਨਾਂ ਨੇ ਪੂਰੇ ਭਾਰਤ ਤੇ ਕਬਜ਼ਾ ਕਰ ਲਿਆ ਸੀ, ਪਰ ਉਹ ਤੋਂ ਬਾਅਦ ਵੀ ਇਹਨਾਂ ਨੂੰ ਸੌ ਸਾਲ ਲੱਗ ਗਏ ਪੰਜਾਬ ਤੇ ਕਬਜ਼ਾ ਕਰਨ ਲੱਗਿਆਂ ਨੂੰ। ਪੂਰਾ ਭਾਰਤ ਦੋ ਸੌ ਸਾਲ ਗੁਲਾਮ ਰਿਹਾ ਵਾ ਤੇ ਪੰਜਾਬ ਇਕੱਲਾ ਸੌ ਸਾਲ ਗੁਲਾਮ ਰਿਹਾ ਵਾ। ਸਭ ਤੋਂ ਬਾਅਦ ਪੰਜਾਬ ਗੋਰਿਆਂ ਦਾ ਗੁਲਾਮ ਹੋਇਆ ਤੇ ਸਭ ਤੋਂ ਪਹਿਲਾਂ ਪੰਜਾਬ ਆਜ਼ਾਦ ਹੋਇਆ। ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਨੂੰ ਮਹਾਰਾਜੇ ਦਲੀਪ ਸਿੰਘ ਨੂੰ ਗੱਦੀ ਤੋਂ ਹਟਾ ਦਿੱਤਾ ਗਿਆ। ਮਹਾਰਾਜੇ ਦਲੀਪ ਸਿੰਘ ਤੋਂ ਧੋਖੇ ਨਾਲ ਦਸਤਖਤ ਕਰਾਏ ਤੇ ਕੋਹੇਨੂਰ ਹੀਰਾ ਜਿਹੜਾ ਸੀ ਉਹ ਇੰਗਲੈਂਡ ਭੇਜ ਦਿੱਤਾ ਗਿਆ। ਕੋਹੇਨੂਰ ਹੀਰਾ ਫਿਰ ਇੰਗਲੈਂਡ ਦੀ ਜਿਹੜੀ ਕੁਈਨ ਵਿਕਟੋਰੀਆ ਸੀ ਉਹਨੂੰ ਗਿਫਟ ਕੀਤਾ ਗਿਆ। ਸਿੱਖ ਰਾਜ ਦੀ ਸਾਰੀ ਪ੍ਰਾਪਰਟੀ ਨੂੰ ਅੰਗਰੇਜ਼ਾਂ ਨੇ ਜ਼ਬਤ ਕਰ ਲਿਆ ਸੀ। ਇੱਕੀ ਦਸੰਬਰ ਅਠਾਰਾਂ ਸੌ ਉਣੰਜਾ ਨੂੰ ਜਦੋਂ ਤੱਕ ਮਹਾਰਾਜਾ ਦਲੀਪ ਸਿੰਘ ਗਿਆਰਾਂ ਸਾਲ ਦਾ ਹੋ ਗਿਆ ਸੀ, ਉਦੋਂ ਉਹਨੂੰ ਫਤਿਹਗੜ੍ਹ ਲਿਜਾਇਆ ਗਿਆ। ਜਿਹੜੀ ਚਿੱਠੀਆਂ ਮਹਾਰਾਣੀ ਜਿੰਦ ਕੌਰ ਮਹਾਰਾਜਾ ਦਲੀਪ ਸਿੰਘ ਨੂੰ ਭੇਜਦੀ ਸੀ, ਉਹ ਵੀ ਇਹਨਾਂ ਨੇ ਰੋਕ ਦਿੱਤੀਆਂ। ਕਿਸੇ ਵੀ ਭਾਰਤੀ ਨੂੰ ਮਹਾਰਾਜਾ ਦਲੀਪ ਸਿੰਘ ਨਾਲ ਮਿਲਣ ਦੀ ਕੋਈ ਇਜਾਜ਼ਤ ਨਹੀਂ, ਭਾਵੇਂ ਉਹ ਹਿੰਦੂ ਹੋਵੇ ਜਾਂ ਸਿੱਖ। ਮਹਾਰਾਜਾ ਦਲੀਪ ਸਿੰਘ ਨੂੰ ਇਸੇ ਥਾਂ ਆਰਮੀ ਦੇ ਸਰਜੈਂਟ ਜੌਨ ਲੌਗਿਨ ਅਤੇ ਉਹਦੀ ਪਤਨੀ ਨਾਲ ਰੱਖਿਆ ਗਿਆ। ਉਹਨਾਂ ਦਾ ਜਿਹੜਾ ਪਾਲਣ ਪੋਸ਼ਣ ਸੀ, ਉਹਨਾਂ ਦੀ ਜਿਹੜੀ ਪਰਵਰਿਸ਼ ਸੀ, ਉਹ ਅੰਗਰੇਜ਼ ਬੱਚਿਆਂ ਦੇ ਵਾਂਗੂ ਕੀਤੀ ਗਈ। ਉਹਨੂੰ ਪਤਾ ਹੀ ਨਹੀਂ ਲੱਗਾ ਵੀ ਕਦੋਂ ਉਹਨੇ ਅੰਗਰੇਜ਼ਾਂ ਵਾਂਗੂ ਉੱਠਣਾ ਬਹਿਣਾ ਸ਼ੁਰੂ ਕਰ ਦਿੱਤਾ ਤੇ ਉਹਦੀ ਤੋਰ ਵੀ ਅੰਗਰੇਜ਼ਾਂ ਵਾਲੀ ਹੋ ਗਈ, ਹੁਣ ਸਿੱਖਾਂ ਵਾਲੀ ਨਹੀਂ ਰਹੀ। ਮਹਾਰਾਜਾ ਦਲੀਪ ਸਿੰਘ ਨੂੰ ਉਹਦੇ ਧਰਮ ਤੋਂ ਦੂਰ ਰੱਖਿਆ ਗਿਆ, ਉਹਦੀ ਭਾਸ਼ਾ ਤੋਂ ਦੂਰ ਰੱਖਿਆ ਗਿਆ, ਉਹਦੇ ਸੱਭਿਆਚਾਰ ਤੋਂ ਦੂਰ ਰੱਖਿਆ ਗਿਆ। ਸੰਨ ਅਠਾਰਾਂ ਸੌ ਤਰਵੰਜਾ ਦੇ ਵਿੱਚ ਜਿਹੜਾ ਉਹਨਾਂ ਦਾ ਸੇਵਾਦਾਰ ਸੀ ਭਜਨ ਲਾਲ, ਜਿਹੜਾ ਕਿ ਆਪ ਵੀ ਈਸਾਈ ਬਣ ਚੁੱਕਾ ਸੀ, ਉਹਦੀ ਦੇਖ ਰੇਖ ਵਿੱਚ ਹੀ ਮਹਾਰਾਜਾ ਦਲੀਪ ਸਿੰਘ ਰਹਿੰਦਾ ਸੀ ਤੇ ਉਹਦੇ ਵਿੱਚ ਹੀ ਉਹਨੇ ਫਿਰ ਈਸਾਈ ਧਰਮ ਕਬੂਲ ਕਰ ਲਿਆ ਤੇ ਉਹ ਕ੍ਰਿਸਚਨ ਬਣ ਗਿਆ।
ਅਠਾਰਾਂ ਸੌ ਚੁਰੰਜਾ ਦੇ ਵਿੱਚ ਮਹਾਰਾਜੇ ਦਲੀਪ ਸਿੰਘ ਨੂੰ ਇੰਗਲੈਂਡ ਭੇਜ ਦਿੱਤਾ ਗਿਆ। ਇਹਦਾ ਅਸਲ ਮਕਸਦ ਇਹ ਹੀ ਵੀ ਇਹਦੇ ਮਨ ਚੋਂ ਖਿਆਲ ਹੀ ਖਤਮ ਹੋ ਜੇ ਸਿੱਖ ਰਾਜ ਦਾ ਤੇ ਇਹਨੂੰ ਕੋਈ ਸਿੱਖ ਆਸੇ-ਪਾਸੇ ਦਿਸੇ ਹੀ ਨਾ। ਕੁਈਨ ਵਿਕਟੋਰੀਆ ਦਾ ਲਾਡਲਾ ਹੀ ਦਲੀਪ ਸਿੰਘ, ਉਹਨੂੰ ਆਪਣੇ ਨਾਲ ਰੱਖਦੀ ਸੀ ਉਹ। ਸ਼ਾਹੀ ਦਾਵਤਾਂ ਦੇ ਵਿੱਚ ਵੀ ਮਹਾਰਾਜਾ ਦਲੀਪ ਸਿੰਘ ਨੂੰ ਲੈ ਕੇ ਜਾਂਦੇ ਸਨ। ਗੋਰੇ ਬੱਚਿਆਂ ਨਾਲੋਂ ਉਹਦਾ ਰੰਗ ਵੱਖਰਾ ਸੀ, ਤਾਂ ਕਰਕੇ ਉਹਨੂੰ ਬਲੈਕ ਪ੍ਰਿੰਸ ਕਹਿੰਦੀ ਸੀ ਕੁਈਨ ਵਿਕਟੋਰੀਆ। ਫਿਰ ਇੱਕ ਫਾਰਮਲ ਤਰੀਕੇ ਦੇ ਨਾਲ ਮਹਾਰਾਜਾ ਦਲੀਪ ਸਿੰਘ ਤੋਂ ਕੁਈਨ ਵਿਕਟੋਰੀਆ ਨੂੰ ਕੋਹੇਨੂਰ ਹੀਰਾ ਭੇਟ ਕਰਵਾਇਆ ਗਿਆ। ਇੰਗਲੈਂਡ ਵਿੱਚ ਉਹ ਬਹੁਤ ਸਾਲ ਰਿਹਾ, ਤਾਂ ਕਰਕੇ ਉਹ ਸਿੱਖ ਰਾਜ ਤੇ ਸਿੱਖ ਧਰਮ ਤੋਂ ਬਹੁਤ ਦੂਰ ਜਾ ਚੁੱਕਾ ਸੀ। ਅਠਾਰਾਂ ਸਾਲ ਦੀ ਉਮਰ ਦੇ ਵਿੱਚ ਉਹਨੇ ਨੇਪਾਲ ਦੀ ਰਾਜਧਾਨੀ ਕਾਠਮੰਡੂ ਵਿੱਚ ਰਹਿ ਰਹੀ ਆਪਣੀ ਮਾਂ ਨੂੰ ਚਿੱਠੀ ਲਿਖੀ। ਉਹ ਚਿੱਠੀ ਮਹਾਰਾਣੀ ਤੱਕ ਪਹੁੰਚਣ ਤੋਂ ਪਹਿਲਾਂ ਹੀ ਗੋਰੇ ਅਫਸਰਾਂ ਦੇ ਹੱਥ ਲੱਗ ਗਈ। ਕੁਝ ਸਮੇਂ ਬਾਅਦ ਜਿਹੜੇ ਕਾਠਮੰਡੂ ਦੇ ਵਿੱਚ ਗੋਰੇ ਅਫਸਰ ਸਨ, ਉਹਨਾਂ ਨੇ ਖਬਰ ਭੇਜੀ ਇੰਗਲੈਂਡ ਵਾਲਿਆਂ ਨੂੰ, ਮਹਾਰਾਣੀ ਜਿੰਦ ਕੌਰ ਦੀ ਸਿਹਤ ਬਹੁਤ ਖਰਾਬ ਰਹਿੰਦੀ ਵਾ ਤੇ ਉਹ ਅੱਖਾਂ ਤੋਂ ਅੰਨ੍ਹੀ ਹੋ ਚੁੱਕੀ ਵਾ ਰੋ ਰੋ ਕੇ ਆਪਣੇ ਪੁੱਤਰ ਦੇ ਵਿਛੋੜੇ ਦੇ ਵਿੱਚ। ਹੁਣ ਗੋਰਿਆਂ ਨੂੰ ਕੋਈ ਖਤਰਾ ਨਹੀਂ ਜਾਪਦਾ ਸੀ ਮਹਾਰਾਜਾ ਦਲੀਪ ਸਿੰਘ ਦੀ ਇਸ ਇੱਛਾ ਨੂੰ ਪੂਰੇ ਕਰਨ ਦੇ ਵਿੱਚ। ਸੋਲਾਂ ਜਨਵਰੀ ਅਠਾਰਾਂ ਸੌ ਇਕਾਹਠ ਨੂੰ ਮਹਾਰਾਜਾ ਦਲੀਪ ਸਿੰਘ ਅਤੇ ਮਹਾਰਾਣੀ ਜਿੰਦ ਕੌਰ ਦੀ ਕਲਕੱਤੇ ਦੇ ਇੱਕ ਹੋਟਲ ਦੇ ਵਿੱਚ ਮੁਲਾਕਾਤ ਕਰਵਾਈ ਗਈ। ਤੇਰਾਂ ਸਾਲਾਂ ਬਾਅਦ ਜਦੋਂ ਉਹ ਆਪਣੀ ਮਾਂ ਨੂੰ ਮਿਲਿਆ ਸੀ ਤੇ ਆਪਣੀ ਮਾਂ ਦੇ ਮੋਢੇ ਤੇ ਸਿਰ ਰੱਖ ਕੇ ਉਹ ਰੋਣ ਲੱਗ ਗਿਆ। ਜਦੋਂ ਮਹਾਰਾਣੀ ਜਿੰਦ ਕੌਰ ਦਾ ਹੱਥ ਮਹਾਰਾਜਾ ਦਲੀਪ ਸਿੰਘ ਦੇ ਮੋਢੇ ਤੋਂ ਸਿਰ ਨੂੰ ਗਿਆ, ਉਹਨੇ ਉਹਦੇ ਕੇਸਾਂ ਨੂੰ ਮਹਿਸੂਸ ਨਹੀਂ ਕੀਤਾ, ਕਿਉਂਕਿ ਉਹਨੇ ਕੇਸ ਕਟਾ ਲਏ ਸਨ ਤੇ ਉਹ ਕ੍ਰਿਸਚਨ ਬਣ ਗਿਆ ਸੀ ਤੇ ਉਹਨੂੰ ਉਹਦਾ ਜੂੜਾ ਜਿਹੜਾ ਸੀ ਉਹ ਮਹਿਸੂਸ ਨਾ ਹੋਇਆ। ਉਹਨੇ ਮਹਾਰਾਜਾ ਦਲੀਪ ਸਿੰਘ ਨੂੰ ਧੱਕਾ ਦੇ ਦਿੱਤਾ। ਮਹਾਰਾਣੀ ਜਿੰਦ ਕੌਰ ਨੇ ਕੁਝ ਇਸ ਤਰ੍ਹਾਂ ਬਚਨ ਕੀਤੇ ਵੀ ਤਕਦੀਰੇ ਤੂੰ ਪਹਿਲਾਂ ਮੇਰੇ ਸਿਰ ਦਾ ਸਾਈਂ ਮੈਥੋਂ ਖੋਹ ਲਿਆ, ਫਿਰ ਤੂੰ ਰਾਜ ਭਾਗ ਵੀ ਮੈਥੋਂ ਖੋਹ ਲਿਆ, ਉਹ ਤੋਂ ਬਾਅਦ ਤੂੰ ਕੋਹੇਨੂਰ ਹੀਰਾ ਮੈਥੋਂ ਵੱਖ ਕਰ ਦਿੱਤਾ ਤੇ ਪੰਜਾਬ ਦੀ ਧਰਤੀ ਤੋਂ ਮੈਨੂੰ ਵੀ ਵੱਖ ਕਰ ਦਿੱਤਾ। ਇਹ ਸਭ ਕੁਝ ਤਾਂ ਮੈਂ ਸਹਿ ਲਿਆ ਸੀ, ਰੱਬ ਦਾ ਭਾਣਾ ਮਿੱਠਾ ਕਰਕੇ ਮੰਨ ਲਿਆ ਸੀ, ਪਰ ਅੱਜ ਜਦੋਂ ਮੇਰਾ ਪੁੱਤਰ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਹੀ ਨਹੀਂ ਰਿਹਾ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਦਾ ਲਹੂ ਇਹਦੇ ਵਿੱਚੋਂ ਮੁੱਕ ਗਿਆ ਹੈ, ਤਾਂ ਇਹ ਮੈਂ ਕਿਸ ਤਰ੍ਹਾਂ ਸਹਿ ਲਵਾਂ? ਉਹ ਕਹਿੰਦੀ ਰਾਜ ਭਾਗ ਚਲਿਆ ਗਿਆ, ਸਿਰ ਦਾ ਸਾਈਂ ਚਲਿਆ ਗਿਆ, ਮੈਨੂੰ ਧਰਤੀ ਤੋਂ ਵੱਖ ਕਰ ਦਿੱਤਾ, ਮੈਥੋਂ ਕੋਹੇਨੂਰ ਵੀ ਖੋਹ ਲਿਆ, ਫਿਰ ਵੀ ਮੈਨੂੰ ਕੋਈ ਦੁੱਖ ਨਹੀਂ ਹੋਇਆ ਜਿੰਨਾ ਦੁੱਖ ਮੈਨੂੰ ਅੱਜ ਹੋਇਆ ਹੈ, ਕਿਉਂਕਿ ਅੱਜ ਮੇਰਾ ਪੁੱਤਰ ਸਿੱਖੀ ਨਾਲੋਂ ਹੀ ਟੁੱਟ ਗਿਆ ਹੈ। ਇਹ ਸਭ ਜਦੋਂ ਦਲੀਪ ਸਿੰਘ ਨੇ ਸੁਣਿਆ ਤਾਂ ਉਹਨੂੰ ਬਹੁਤ ਦੁੱਖ ਹੋਇਆ। ਉਹਨੇ ਜਦੋਂ ਆਪਣੇ ਪਿਓ ਬਾਰੇ ਸੁਣਿਆ, ਸਿੱਖੀ ਬਾਰੇ ਸੁਣਿਆ, ਉਹਨੇ ਫਿਰ ਆਪਣੀ ਮਾਂ ਨਾਲ ਵਾਅਦਾ ਕੀਤਾ ਵੀ ਉਹ ਅੰਮ੍ਰਿਤ ਪਾਨ ਕਰਕੇ ਤੇ ਸਿੰਘ ਸਜੂਗਾ। ਤਾਂ ਮਹਾਰਾਜੇ ਦਲੀਪ ਸਿੰਘ ਨੇ ਮਹਾਰਾਣੀ ਜਿੰਦਾਂ ਨੂੰ ਕਿਹਾ ਵੀ ਤੁਸੀਂ ਵੀ ਮੇਰੇ ਨਾਲ ਇੰਗਲੈਂਡ ਚੱਲੋ, ਤੇ ਗੋਰੇ ਮੰਨ ਵੀ ਗਏ। ਦੋਵੇਂ ਫਿਰ ਇੰਗਲੈਂਡ ਰਹਿਣ ਲੱਗ ਗਏ। ਹੁਣ ਕੀ ਹੋਇਆ ਵੀ ਮਹਾਰਾਣੀ ਜਿੰਦ ਕੌਰ ਮਹਾਰਾਜਾ ਦਲੀਪ ਸਿੰਘ ਨੂੰ ਆਪਣੇ ਰਾਜ ਬਾਰੇ ਦੱਸਦੀ ਸੀ, ਆਪਣੇ ਪਿਤਾ ਬਾਰੇ ਦੱਸਦੀ, ਸਿੱਖੀ ਬਾਰੇ ਦੱਸਦੀ ਸੀ, ਗੁਰੂ ਸਾਹਿਬ ਦੇ ਇਤਿਹਾਸ ਬਾਰੇ ਦੱਸਦੀ ਸੀ।
ਜਿਹਦੇ ਕਰਕੇ ਗੋਰੇ ਉਹ ਤੋਂ ਫੇਰ ਡਰਨ ਲੱਗੇ ਤੇ ਉਹਨਾਂ ਨੇ ਫਿਰ ਤੋਂ ਮਾਂ ਪੁੱਤਾਂ ਨੂੰ ਵੱਖ ਕਰ ਦਿੱਤਾ। ਇੱਕ ਅਗਸਤ ਅਠਾਰਾਂ ਸੌ ਤਰੇਹਠ ਵਾਲੇ ਦਿਨ ਮਹਾਰਾਣੀ ਜਿੰਦ ਕੌਰ ਚੜ੍ਹਾਈ ਕਰ ਗਈ। ਉਹਨਾਂ ਦੀ ਅਖੀਰਲੀ ਇੱਛਾ ਸੀ ਵੀ ਉਹਨਾਂ ਦਾ ਅੰਤਿਮ ਸੰਸਕਾਰ ਪੰਜਾਬ ਦੀ ਧਰਤੀ ਤੇ ਹੋਵੇ, ਨਾ ਕਿ ਕਿਸੇ ਵਲੈਤ ਦੀ ਧਰਤੀ ਤੇ। ਮਹਾਰਾਜਾ ਦਲੀਪ ਸਿੰਘ ਜਦੋਂ ਆਪਣੀ ਮਾਂ ਦੀ ਲਾਸ਼ ਨੂੰ ਲੈ ਕੇ ਬੰਬੇ ਦੀ ਬੰਦਰਗਾਹ ਤੇ ਪਹੁੰਚਿਆ ਤੇ ਉਹਨੂੰ ਪੰਜਾਬ ਜਾਣ ਤੋਂ ਗੋਰਿਆਂ ਨੇ ਫਿਰ ਰੋਕ ਲਿਆ। ਉਹਨਾਂ ਨੂੰ ਇਹ ਡਰ ਸੀ ਵੀ ਜੇ ਦਲੀਪ ਸਿੰਘ ਪੰਜਾਬ ਦੀ ਧਰਤੀ ਤੇ ਪਹੁੰਚ ਗਿਆ ਤਾਂ ਉਹਨਾਂ ਖਿਲਾਫ ਹੀ ਕੁਛ ਪੰਗਾ ਪੈ ਜਾਊਗਾ। ਅੰਤ ਤੇ ਫਿਰ ਮਹਾਰਾਣੀ ਜਿੰਦ ਕੌਰ ਦਾ ਸੰਸਕਾਰ ਜਿਹੜਾ ਸੀ ਉਹ ਨਰਮਦਾ ਨਦੀ ਦੇ ਕੰਢੇ ਤੇ ਹੋਇਆ ਸੀ। ਜਦੋਂ ਭਾਰਤ ਤੋਂ ਇੰਗਲੈਂਡ ਵਾਪਸ ਗਿਆ ਸੀ ਦਲੀਪ ਸਿੰਘ ਤਾਂ ਉਹਨੇ ਅਠਾਰਾਂ ਸੌ ਚੌਂਹਠ ਦੇ ਵਿੱਚ ਸਿੱਖ ਧਰਮ ਵਾਪਸ ਅਪਣਾ ਲਿਆ। ਜੋ ਉਹਨੇ ਵਾਅਦਾ ਕੀਤਾ ਸੀ ਆਪਣੀ ਮਾਤਾ ਨਾਲ, ਉਸ ਵਾਅਦੇ ਦੇ ਤਹਿਤ ਉਹ ਸਿੰਘ ਸਜਿਆ। ਉਹ ਤਾਂ ਉਮਰ ਹੀ ਪੰਜਾਬ ਵਾਪਸ ਆਉਣ ਦੀਆਂ ਕੋਸ਼ਿਸ਼ਾਂ ਕਰਦਾ ਰਿਹਾ, ਪਰ ਉਹ ਕਦੇ ਪੰਜਾਬ ਵਾਪਸ ਨਹੀਂ ਆ ਸਕਿਆ। ਮਹਾਰਾਜੇ ਦਲੀਪ ਸਿੰਘ ਨੇ ਸਰਦਾਰ ਠਾਕੁਰ ਸਿੰਘ ਸੰਧਾਵਾਲੀਆ ਨਾਲ ਸੰਪਰਕ ਕੀਤਾ। ਉਹ ਗ੍ਰੰਥੀ ਪ੍ਰਤਾਪ ਸਿੰਘ ਨੂੰ ਨਾਲ ਲੈ ਕੇ ਅਠਾਈ ਸਤੰਬਰ ਅਠਾਰਾਂ ਸੌ ਚੁਰਾਸੀ ਦੇ ਵਿੱਚ ਇੰਗਲੈਂਡ ਪਹੁੰਚ ਗਏ। ਨਾਲ ਜਿਹੜੀਆਂ ਸੰਪਤੀਆਂ ਮਹਾਰਾਜੇ ਦਲੀਪ ਸਿੰਘ ਦੇ ਨਾਂ ਤੇ ਹੀ ਉਹਨਾਂ ਦੀਆਂ ਲਿਸਟ ਵੀ ਲੈ ਕੇ ਗਏ। ਹਾਲਾਂਕਿ ਜਿਹੜੀ ਬ੍ਰਿਟਿਸ਼ ਸਰਕਾਰ ਸੀ ਇਹ ਪੰਜਾਬ ਜਾਣ ਦੀਆਂ ਸਾਰੀਆਂ ਕੋਸ਼ਿਸ਼ਾਂ ਜਿਹੜੀਆਂ ਮਹਾਰਾਜੇ ਨੇ ਕੀਤੀਆਂ ਸਨ, ਸਭ ਨੂੰ ਉਹਨਾਂ ਨੇ ਰੋਕਿਆ। ਇਹਦੇ ਬਾਵਜੂਦ ਉਹ ਤੀਹ ਮਾਰਚ ਅਠਾਰਾਂ ਸੌ ਛਿਆਸੀ ਨੂੰ ਆਪਣੇ ਪਰਿਵਾਰ ਨਾਲ ਭਾਰਤ ਜਾਣ ਵਾਲੇ ਸਮੁੰਦਰੀ ਜਹਾਜ਼ ਤੇ ਸਵਾਰ ਹੋ ਗਏ। ਜਦੋਂ ਉਹਨਾਂ ਭਾਰਤ ਪਹੁੰਚਣਾ ਸੀ ਤੇ ਉੱਥੇ ਪੰਜਾਬ ਦੇ ਵਿੱਚ ਅੰਮ੍ਰਿਤ ਸੰਚਾਰ ਵੀ ਰੱਖਿਆ ਸੀ, ਪਰ ਰਾਹ ਵਿੱਚ ਹੀ ਉਹਨਾਂ ਦੇ ਪਰਿਵਾਰ ਨੂੰ ਫੜ ਕੇ ਵਾਪਸ ਯੂਰਪ ਭੇਜ ਦਿੱਤਾ। ਫਿਰ ਮਹਾਰਾਜੇ ਦਲੀਪ ਸਿੰਘ ਨੂੰ ਗੋਰਿਆਂ ਨੇ ਪੈਰਿਸ ਦੇ ਵਿੱਚ ਨਜ਼ਰਬੰਦ ਕਰ ਲਿਆ। ਇੰਗਲੈਂਡ ਵਿੱਚ ਮਹਾਰਾਜੇ ਦਲੀਪ ਸਿੰਘ ਨੇ ਦੋ ਵਿਆਹ ਕਰਾਏ ਸਨ। ਜਿਹੜਾ ਉਹਨਾਂ ਦਾ ਪਹਿਲਾ ਵਿਆਹ ਸੀ ਉਹਦੇ ਤੋਂ ਉਹਨਾਂ ਦੇ ਛੇ ਬੱਚੇ ਹੋਏ ਸਨ ਤੇ ਜਿਹੜਾ ਉਹਨਾਂ ਦਾ ਦੂਜਾ ਵਿਆਹ ਸੀ ਉਹਦੇ ਤੋਂ ਉਹਨਾਂ ਦੇ ਦੋ ਬੱਚੇ ਹੋਏ ਸਨ। ਹੈਰਾਨੀ ਵਾਲੀ ਗੱਲ ਇਹ ਵਾ ਵੀ ਬਿਨਾਂ ਕਿਸੇ ਖਾਸ ਕਾਰਨ ਤੋਂ ਇਹਨਾਂ ਦੇ ਵਿੱਚੋਂ ਚਾਰ ਬੱਚਿਆਂ ਦੀ ਮੌਤ ਹੋ ਗਈ। ਮਹਾਰਾਜਾ ਦੇ ਵੰਸ਼ਜਾਂ ਨੂੰ ਅੱਗੇ ਵਧਣ ਤੋਂ ਵੀ ਗੋਰਿਆਂ ਨੇ ਰੋਕਿਆ ਸੀ। ਇਹ ਵੀ ਕਿਹਾ ਜਾਂਦਾ ਹੈ ਵੀ ਜਿਹੜੀ ਕੁਈਨ ਵਿਕਟੋਰੀਆ ਸੀ ਉਹਨੇ ਜਿਹੜਾ ਮਹਾਰਾਜਾ ਦਲੀਪ ਸਿੰਘ ਦਾ ਪੁੱਤਰ ਸੀ ਪ੍ਰਿੰਸ ਵਿਕਟਰ, ਉਸ ਪ੍ਰਿੰਸ ਵਿਕਟਰ ਦੀ ਪਤਨੀ ਨੂੰ ਸਾਫ਼ ਆਦੇਸ਼ ਦਿੱਤੇ ਸਨ ਵੀ ਮਹਾਰਾਜੇ ਦਲੀਪ ਸਿੰਘ ਦੀ ਕੁੱਲ ਅੱਗੇ ਨਹੀਂ ਵਧਣੀ ਚਾਹੀਦੀ। ਇਹ ਵੀ ਕਿਹਾ ਜਾਂਦਾ ਹੈ ਕਿ ਉਹਨਾਂ ਨੂੰ ਐਸੀਆਂ ਦਵਾਈਆਂ ਦਿੱਤੀਆਂ ਗਈਆਂ ਜਿਹਦੇ ਤੋਂ ਉਹਨਾਂ ਦਾ ਵੰਸ਼ ਅੱਗੇ ਨਾ ਵੱਧ ਸਕੇ। ਕਿਉਂ ਕਰਕੇ ਤੁਸੀਂ ਸੋਚੋ ਵੀ ਅੱਠ ਬੱਚੇ ਹੋਣ ਦੇ ਬਾਵਜੂਦ ਵੀ ਉਹਨਾਂ ਦਾ ਕੋਈ ਪੋਤਰਾ ਜਾਂ ਪੋਤਰੀ ਨਹੀਂ ਹੈਗੀ। ਮਹਾਰਾਜੇ ਦਲੀਪ ਸਿੰਘ ਦਾ ਅਖੀਰਲਾ ਸਮਾਂ ਪੈਰਿਸ ਦੇ ਇੱਕ ਹੋਟਲ ਦੇ ਵਿੱਚ ਗੁਜ਼ਰਿਆ। ਪਚਵੰਜਾ ਸਾਲ ਦੀ ਉਮਰ ਦੇ ਹੋ ਗਏ ਸਨ ਜਦੋਂ ਉਹਨਾਂ ਨੇ ਅਖੀਰਲੇ ਸਾਹ ਲਏ। ਹਾਲਾਂਕਿ ਮਹਾਰਾਜਾ ਦਲੀਪ ਸਿੰਘ ਸਿੱਖ ਬਣ ਗਏ ਸਨ, ਉਹਨਾਂ ਨੇ ਅੰਮ੍ਰਿਤ ਛਕ ਲਿਆ ਸੀ, ਫਿਰ ਵੀ ਗੋਰਿਆਂ ਨੇ ਉਹਨਾਂ ਨੂੰ ਐਜ਼ ਅ ਸਿੱਖ ਐਕਸੈਪਟ ਨਹੀਂ ਕੀਤਾ।
ਤੇ ਉਹਨਾਂ ਦੀ ਕਬਰ ਬਣਾਈ ਵਾ, ਜਦ ਕਿ ਉਹ ਅੰਮ੍ਰਿਤਧਾਰੀ ਬਣ ਚੁੱਕੇ ਸਨ, ਸਿੱਖ ਬਣ ਚੁੱਕੇ ਸਨ। ਉਹਨਾਂ ਦੀ ਅਖੀਰਲੀ ਇੱਛਾ ਵੀ ਇਹੀ ਵੀ ਉਹਨਾਂ ਦੇ ਸਰੀਰ ਨੂੰ ਵਾਪਸ ਪੰਜਾਬ ਭੇਜ ਦਿੱਤਾ ਜਾਵੇ, ਪਰ ਇਹ ਅਸਲ ਦੇ ਵਿੱਚ ਉਹਦੇ ਤੇ ਆਪਣਾ ਹੱਕ ਜਮਾਉਣ ਦੇ ਸਨ, ਤਾਂ ਕਰਕੇ ਉਹਦੀ ਕਬਰ ਬਣਾਈ ਹੈ ਇਹਨਾਂ। ਉਹਨਾਂ ਨੂੰ ਇਹ ਡਰ ਸੀ ਵੀ ਜੇ ਕਿਤੇ ਇਹਦਾ ਸਰੀਰ ਪੰਜਾਬ ਪਹੁੰਚ ਗਿਆ ਤਾਂ ਉਹਨਾਂ ਖਿਲਾਫ ਤਾਂ ਫਿਰ ਬਗਾਵਤ ਹੋ ਜੂਗੀ। ਮਹਾਰਾਜੇ ਦਲੀਪ ਸਿੰਘ ਦੀਆਂ ਅਸਥੀਆਂ ਬ੍ਰਿਟੇਨ ਤੋਂ ਪੰਜਾਬ ਲਿਆਉਣ ਦੀ ਮੰਗ ਕਈ ਵਾਰ ਸੰਸਦ ਵਿੱਚ ਵੀ ਉੱਠੀ ਹੈ, ਪਰ ਇਹਦੇ ਵਿੱਚ ਕੋਈ ਕਾਮਯਾਬੀ ਹਾਲੇ ਤੱਕ ਹਾਸਿਲ ਨਹੀਂ ਹੋਈ। ਜੇ ਉਹਨਾਂ ਦੀਆਂ ਅਸਥੀਆਂ ਪੰਜਾਬ ਵਾਪਸ ਆਉਂਦੀਆਂ ਨੇ ਤਾਂ ਜਿਹੜੇ ਭੁੱਲੇ ਭਟਕੇ ਲੋਕ ਨੇ, ਇਤਿਹਾਸ ਤੋਂ ਟੁੱਟੇ ਹੋਏ ਨੇ, ਆਪਣੇ ਵਿਰਸੇ ਤੋਂ ਟੁੱਟੇ ਹੋਏ ਨੇ,
ਉਹ ਸ਼ਾਇਦ ਫਿਰ ਤੋਂ ਆਪਣੇ ਵਿਰਸੇ ਨਾਲ ਜੁੜ ਜਾਣ। ਸੋ ਗੁਰਪਿਆਰਿਓ, ਭੁੱਲਾਂ ਚੁੱਕਾਂ ਦੀ ਖਿਮਾ। ਹੋਰ ਸਿੱਖ ਇਤਿਹਾਸ ਤੇ ਗੁਰਬਾਣੀ ਨਾਲ ਸੰਬੰਧਿਤ ਵੀਡੀਓ ਵੇਖਣ ਵਾਸਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।